STF ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਹਮਚੜੀ ਬਾਈਪਾਸ ਤੇ ਨਜ਼ਦੀਕ ਤੋਂ ਕਾਬੂ ਕੀਤਾ ਗਿਆ। ਉਸ ਤੋਂ 1 ਕਿਲੋ 200 ਗ੍ਰਾਮ ਅਫੀਮ ਬਰਾਮਦ ਹੋਈ ਹੈ, ਜੋ ਕਿ ਰਾਜਸਥਾਨ ਦੇ ਹਨੂਮਾਨਗੜ੍ਹ ਜ਼ਿਲ੍ਹੇ ਦਾ ਰਹਿਣ ਵਾਲਾ ਹੈ। ਉਸ ਦੇ ਖਿਲਾਫ ਮੁਕੱਦਮਾ ਕਰਕੇ ਪੁਲਿਸ ਨੇ ਜਾਂਚ ਸ਼ੁਰੂ ਕੀਤੀ ਐਸਟੀਐਫ ਵੱਲੋਂ। ਐਸਟੀਐਫ ਟੀਮ ਨੇ ਕਥਿਤ ਆਰੋਪੀ ਨੂੰ ਸਮਾਣਾ ਦੀ ਅਦਾਲਤ 'ਚ ਪੇਸ਼ ਕੀਤਾ। ਇਸ ਦੇ ਬਾਰੇ ਜਾਣਕਾਰੀ ਪੁਲਿਸ ਅਧਿਕਾਰੀ ਨਿਰਮਲ ਸਿੰਘ ਵੱਲੋਂ ਦਿੱਤੀ ਗਈ। ਉਹਨਾਂ ਦੇ ਨਾਲ ਸਹਾਇਕ ਥਾਣੇਦਾਰ ਪਿਆਰਾ ਸਿੰਘ, ਟੀਮ ਦੇ ਹੋਰ ਮੁਲਾਜ਼ਮ ਵੀ ਹਾਜ਼ਰ ਸਨ।
ਹਾਂਜੀ, ਸੀਨੀਅਰ ਅਫਸਰਾਂ ਦੇ ਹੁਕਮ ਅਨੁਸਾਰ 4/5/24 ਨੂੰ ਦੌਰਾਨੇ ਨਾਕਾਬੰਦੀ ਹਮਚੜੀ ਤੋਂ ਜਦੋਂ ਪਾਤੜਾਂ ਨੂੰ ਆ ਰਿਹਾ ਸਰਜੀਤ ਆਪਣਾ ਹੈਗਾ ਸੀ ਸੂਰਜ ਕੁਮਾਰ ਪੁੱਤਰ ਸੁਰਜੀਤ ਸਿੰਘ, ਵਾਸੀ ਵਾਰਡ ਨੰਬਰ 2 ਹੁਣਤਪੁਰਾ, ਇਹ ਰਾਜਸਥਾਨ ਦੇ ਰਹਿਣ ਵਾਲੇ ਆ। ਮੁਖਬਰ ਦੇ ਆਧਾਰ ਤੇ ਇਹ ਤੋਂ 1 ਕਿਲੋ 40 ਗ੍ਰਾਮ ਅਫੀਮ ਬਰਾਮਦ ਕਰਾ ਕੇ ਮੁਕੱਦਮਾ ਪਾਤੜਾਂ ਵਿਖੇ ਦਰਜ ਕਰਾਇਆ ਗਿਆ। ਅਗਲੀ ਤਫਤੀਸ਼ ਜਾਰੀ ਹੈ।
ਤੇ ਇਹ ਕਿਸ ਚੀਜ਼ ਤੇ ਆ ਰਿਹਾ ਸੀਗਾ?
ਇਹ ਪੈਦਲ ਆ ਰਿਹਾ ਸੀ, ਹਮਚੜੀ ਤੋਂ ਪਾਤੜਾਂ ਸਾਈਡ ਪੈਦਲ ਆ ਰਿਹਾ ਸੀ।
ਇਹਦੇ ਨਾਲ ਹੋਰ ਵੀ ਅੱਗੇ ਕੀ?
ਅੱਗੇ ਜਿਹੜੇ ਵੀ ਜਿਵੇਂ ਜਿਵੇਂ ਲਿੰਕ ਮਿਲਣਗੇ, ਉਵੇਂ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਊਗੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.